ਜੀ ਕਿਹੜੀ ਜਗ੍ਹਾ ਤੇ ਕਿਹੜੀ ਘਟਨਾ ਹੋਈ ਇਹ ਰੋਲ ਸਿਟੀ ਖੜੀ ਹੈ ਜੀ ਅਸੀਂ ਰਾਜਸਥਾਨ ਸੀ ਤੇ ਇੱਥੇ ਇੱਕ ਪੁਆਣੀ ਕਵਿ ਦਾ ਪਤਾ ਲੱਗਾ ਵਾ ਕਿ ਆਪਣਾ ਦੋ ਤਿੰਨ ਬੋਲਗਲ ਕੀ ਜਿਹੜੇ ਆਨੇ ਗੋਲਿਆਂ ਮਾਰ ਗਏ ਆ ਲੇਡੀ ਜੀ ਨੂੰ ਹਾਂ ਕਿੰਨੀਆਂ ਗੋਲੀਆਂ ਲੱਗੀਆਂ ਦੋ ਦੋ ਗੋਲੀਆਂ ਲੱਗੀਆਂ ਸੀ ਜੇ ਇਹਦੀ ਕਿ ਇਹਦੀ ਦੁਸ਼ਮਣ ਸੀ ਜੀ ਕੋਈ ਜੀ ਸੀ ਉਹ ਯਸ ਗਲਤ ਆ ਜੀ ਪੱਕਾ ਤੋ ਪਤਾ ਨਹੀਂ ਲੱਗਾ ਜੀ ਸੀ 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 ਵੀ ਆਈ ਸੀਬ ਨੇ ਭਈ ਅਜੇ ਮਿਲਗਾਨੀ ਕੋਈ ਕਦੋਂ ਤੱਕ ਉਮੀਦ ਰੱਖਣ ਪਰਵਾਦੇ ਮੈਂ ਬਸ ਬਸ ਉਹ ਪਾਰਟੀ ਜਿਹੜੀਆਂ ਵਾ ਉਹ ਰੀਡ ਕਰ ਰਹੀਆਂ ਵਾ ਅਫਸਰ ਤੇ ਜਦੋਂ ਵੀ ਆਪਣਾ ਇਨਵੈਸਟੀਗੇਸ਼ਨ ਕਰ ਰਹੀ ਅਫਸਰ ਮੁੱਖ ਅਫ ਤੇ ਅਜੇ ਪਾਲ ਦੀ ਕਿ ਲੋਕ ਕਿੰਨੇ ਇੰਟਰਵਿਊ ਦੇ ਘਰ ਦੇ ਕਿੰਨੇ ਅਵਾਦਤ ਨੂੰ ਜਾਣ ਦਿੱਤਾ ਕੋਈ ਦੋ ਤਿੰਨ ਜਣੇ ਦੱਸ ਦਿਆ ਜੀ ਇਹਨਾਂ ਪਤਾ ਲੱਗਾ ਜੋ ਅੱਛਾ ਇਹ ਪਰਿਵਾਰ ਕਿਹਾਗਾ ਸਾਡੀ ਪਹਿਲੇ ਵੀ ਦੁਸ਼ਮਣੀ ਹੈਗੀ ਸੀ ਬਾਰ ਬਾਰ ਆਪਾਂ ਕੰਪਲੇਨਟਾਂ ਦਿੱਤੀਆਂ ਸੀ ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਇਹਦੇ ਬਾਰੇ ਹੁਣ ਪਰਵਾਹ ਦੱਸ ਸਕਦਾ ਜਾਂ ਸਾਡੇ ਮੁੱਖ ਅਫਸਰ ਵੱਡੇ ਦੱਸ ਸਕਦੇ ਤੇ ਪਹਿਲੇ ਵੀ ਕਹਿੰਦੇ ਬਰਾਦੀਕ ਮਾਮਲੇ ਦਰਸੀ ਬੋਖੋਕ ਬਾਤ ਹਾਣੇ ਦੀ ਹੋਣ ਗਈ ਜੀ ਹਾਂਜੀ ਉਹ ਪੁਲਿਸ ਕਸ਼ਨ ਟੀਮਾਂ ਲਾ ਦਿੱਤੀ ਹਾਂਜੀ ਹਾਂਜੀ ਬੋਖਾ ਫੜਵਾਸ ਤੇ ਟੀਮਾਂ ਲਾ ਦਿੱਤੀ ਕਿਹੜਾ ਪਿੰਡ ਹੈ ਕੀ ਗੱਲ ਕੀ ਹੋਈ ਹੈ ਭਾਜੀ ਅਜੀ ਰਾਤੀ ਸਾਡੀ ਗੱਲ ਹੋਈ ਫੋਨ ਕੀਤਾ ਇਹਨਾਂ ਨਾਲ ਝਗੜਾ ਹੋਇਆ ਸੀ ਕਹਿੰਦੇ ਵੀ ਤੜਨਾ ਦੇਖਣਾ ਵਾ ਤੇ ਅੱਡੇ ਤੇ ਆਜੋ ਤੇ ਆਪਾਂ ਅੱਡੇ ਤੇ ਗਏ ਨਹੀਂ ਮੇਰਾ ਭਾਸ਼ੀ ਦਾ ਸਾਹਿਬ ਚਲ ਗਿਆ ਤੇ ਇਹਨਾਂ ਨੇ ਫਿਰ ਮਗਰੋਂ ਫੋਨ ਕਰਕੇ 50 60 ਮੁੰਡੇ ਇਕੱਠੇ ਕਰਕੇ ਤੇ ਤੁੰ ਨੂੰ ਫੋਨ ਕਰਦੇ ਸੀ ਕਿ ਆਓ ਹੁਣ ਤੇ ਇਹਨਾਂ ਦੇ ਵਿੱਚ ਸ਼ਾਮਲ ਜਿਹੜਾ ਹੈਗਾ ਵਾ ਤੇ ਲੱਭਤਾਂ ਤੇ ਸਾਜਨ ਫਰੋਜ ਤੇ ਸਹਿਲ ਢਿੱਲੀਆ ਤੇ ਸ਼ਮੀਆ ਸੋਢੀਆ ਕੀ ਹੁਣ ਕੀ ਕੀਤਾ ਇਹਨਾਂ ਨੇ ਹੁਣ ਕੀ ਕੀਤਾ ਇਹਨਾਂ ਨੇ ਇਹਨਾਂ ਆ ਕੇ ਸਾਡੇ ਘਰੇ ਆ ਕੇ ਭਾਬੀ ਸਾਡੀ ਕੱਲੀ ਸੀ ਤੇ ਨਾਲ ਆ ਕੇ ਗੋਲੀਆਂ ਚਲਾਈਆਂ ਮਾਰੀਆਂ ਕਿ ਕਿੰਨੀਆਂ ਗੋਲੀਆਂ ਮਾਰੀਆਂ ਦੋ ਗੋਲੀਆਂ ਮਾਰੀਆਂ ਨੇ ਮੌਤ ਹੋ ਗਈਆਂ ਇਹਨਾਂ ਦੀ ਹਾਂਜੀ ਕੀ ਮੰਗ ਕਰਦੇ ਜੋ ਮੰਗ ਅਸੀਂ ਇਹੋ ਕਰਦੇ ਆ ਕਿ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਕੀ ਨਾਂ ਤੁਹਾਡਾ ਨਹੀਂ ਨਹੀਂ ਲਾਉਣਾ ਨਹੀਂ ਸੜਿਆ ਨਾਲ ਕੀ ਗੱਲ ਹੈ ਯਾਰ ਕੀ ਗੱਲ ਕੀ ਹੋਈ ਆ ਜੀ ਪਤਾ ਨਹੀਂ ਇਹਨਾਂ ਮੁਰਿਆਂ ਨੇ ਰਹਾ ਦਾ ਜਿਹੜਾ ਚੌੜਾ ਕਿਤੇ ਨੇ ਮੁਰਿਆਂ ਨੇ ਆ ਕੇ ਗੋਲੀਆਂ ਮਾਰਤੀਆਂ ਸੀ ਪਰ ਇਹ ਕਾਰ ਕਲੀ ਕਿੰਨਾਂ ਕਿੰਨੇ ਬੱਚੇ ਕਿੰਨੇ ਇਹਨਾਂ ਦੇ ਕੁੜੀ ਦਾ ਦੋ ਬੱਚੇ ਕੁੜੀ ਮੁੰਡਾ ਛੋੜਾ ਬੱਚਾ ਕੀ ਮੰਗ ਕਰਦੇ ਜੋ ਹਾਂਜੀ ਮੰਗ ਕੀ ਕਰਦੇ ਜੋ ਮੰਗਾਇਆ ਨੇ ਮਾਰੇ ਨੇ ਸਹਾਇਆ ਵਜੀ ਮਿਲੇ ਦੀ ਸਭ ਤੋਂ ਸਭ ਚਾਹੀਦੀ ਸਹਾਇਆ ਪੀ ਇਹਨਾਂ ਨੂੰ ਕਾਹ ਕਦੇ ਕਿਹਦੇ ਕਾਹ ਨਾ ਕਰਦੇ ਠੀਕ ਹੈ ਸਰ ਜੀ ਕਿਹੜੀ ਜਗ੍ਹਾ ਤੇ ਕਿਹੜੀ ਘਟਨਾ ਹੋਈ ਇਹ ਰੋਲ ਸਿਟੀ ਖੜੇ ਜੀ ਅਸੀਂ ਰਾਜਸਥਾਨ ਸੀ ਤੇ ਇੱਥੇ ਇੱਕ ਪੁਲਿਸ ਕੋਈ ਦਾ ਪਤਾ ਲੱਗਾ ਵਾ ਕਿ ਆਪਣਾ ਦੋ ਤਿੰਨ ਬੋਲਗੀਆਂ ਜਿਹੜੇ ਆ ਇਹਨਾਂ ਗੋਲਿਆਂ ਨਾਲ ਮਾਰ ਗਏ ਆ ਲੇਡੀ ਜੀ ਨੂੰ ਹਾਂ ਕਿੰਨੀਆਂ ਗੋਲੀਆਂ ਲੱਗੀਆਂ ਦੋ ਦੋ ਗੋਲੀਆਂ ਲੱਗੀਆਂ ਸੀ ਕੀ ਇਹਦੀ ਕੋਈ ਇਹਦੀ ਦੁਸ਼ਮਨੀ ਸੀ ਕੋਈ ਜੀ ਕਿਸੇ ਹੋਰ ਦੀ ਇਸ ਗੱਲ ਦਾ ਜੀ ਪੱਕਾ ਹੱਥ ਪਤਾ ਨਹੀਂ ਲੱਗਾ ਜੀ ਕੋਈ ਸੀਸੀਟੀਵੀ ਆਈ ਸੀ ਹਮੇ ਨਹੀਂ ਅਜੇ ਮਿਲਿਆ ਨਹੀਂ ਕੋਈ ਕਦੋਂ ਤੱਕ ਉਮੀਦ ਰੱਖਣ ਪਰਵਾਦੇ ਮੈਨੂੰ ਬੱਸ ਬੱਸ ਕੋਈ ਪਾਰਟੀ ਜਿਹੜੀਆਂ ਵਾ